ਜਿਹੜੇ ਸੁਣਨੀ ਭਗਤੀ ਹੈ, ਇਹ ਕਹਿਣ ਨਾਲੋਂ ਤਿੰਨ ਗੁਣਾ ਇਹਦਾ ਮਹਾਤਮ ਜ਼ਿਆਦਾ ਹੈ। ਇੱਕ ਕਹਿੰਦਾ ਹੈ ਤੇ ਇੱਕ ਸੁਣਦਾ ਹੈ। ਕਹਿਣ ਵਾਲੇ ਨੂੰ ਇੱਕ ਗੁਣਾ ਹੈ, ਸੁਣਨ ਵਾਲੇ ਨੂੰ ਤਿੰਨ ਗੁਣਾ। ਪਰ ਇਹਦੇ ਵਿੱਚ ਸ਼ਰਤ ਹੈ ਕਿ ਦੋਵੇਂ ਜੇ ਚਿੱਤ ਲਾ ਕੇ ਕਹਿ ਰਹੇ ਨੇ ਤੇ ਚਿੱਤ ਲਾ ਕੇ ਸੁਣ ਰਹੇ ਨੇ। ਕਹਤੇ ਪਵਿੱਤ ਸੁਣਤੇ ਪੁਨੀਤ, ਕਹਿਣ ਵਾਲਾ ਪਵਿੱਤਰ ਹੈ, ਸੁਣਨ ਵਾਲਾ ਪੁਨੀਤ ਹੈ। ਤਿੰਨ ਵਾਰੀ ਪਵਿੱਤਰ ਇਕੱਠਾ ਕਰੋਗੇ ਫਿਰ ਇੱਕ ਪੁਨੀਤ ਬਣਦਾ ਹੈ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਪਰ ਸਾਧ ਸੰਗਤ ਜੀ, ਸੁਣ ਹੀ ਲਵੇ ਬਾਣੀ। ਬਾਣੀ ਹੈ ਗੁਰੂ। ਗੁਰੂ ਦੇ ਕਿਸੇ ਤਰ੍ਹਾਂ ਵੀ ਗੁਰੂ ਨਾਲ ਜੁੜਿਆ, ਜੇ ਦਰਸ਼ਨ ਕਰ ਰਿਹਾ ਹੈ ਤਾਂ ਵੀ ਭਲਾ ਹੋ ਜਾਣਾ। ਦਰਸ਼ਨ ਡਿੱਠੇ ਲੈ ਜਾਣ ਵਿਜੋਗਾ ਜੀਓ। ਜੇ ਬਾਣੀ ਦਾ ਪਾਠ ਕਰਦਾ, ਬਾਣੀ ਗੁਰੂ ਨਾਲ ਬਚਨ ਕਰ ਰਿਹਾ ਤਾਂ ਵੀ ਭਲਾ ਹੈ। ਬਾਣੀ ਸੁਣ ਰਿਹਾ, ਬਾਣੀ ਦੀ ਕਥਾ ਕਰ ਰਿਹਾ, ਬਾਣੀ ਦਾ ਕੀਰਤਨ ਕਰ ਰਿਹਾ, ਬਾਣੀ ਤੇ ਭਰੋਸਾ ਲਿਆ ਰਿਹਾ, ਦ੍ਰਿੜਤਾ ਲਿਆ ਰਿਹਾ ਹੈ, ਬਾਣੀ ਦਾ ਉਪਦੇਸ਼ ਕਰਦਾ, ਸਭ ਦਾ ਭਲਾ ਕਰਨ ਨੂੰ ਸਮਰੱਥ ਨੇ ਮਹਾਰਾਜ। ਕਿਸੇ ਤਰ੍ਹਾਂ ਵੀ ਕੋਈ ਬਾਣੀ ਨਾਲ ਜੁੜਿਆ ਹੋਇਆ।